ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਨੂੰ ਬੜੀ ਜ਼ਿਆਦਾ ਐਕਸਾਈਟਮੈਂਟ ਹੈ। ਤੁਹਾਨੂੰ ਗੈਸ ਕਰੋ ਵੀ ਕਾਹਦੀ ਐਕਸਾਈਟਮੈਂਟ ਆ? ਜਿਹਦੇ ਜਿਹਦਾ ਇੰਨੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਆ ਆਪਾਂ, ਤੇ ਉਹ ਅੱਜ ਦਿਨ ਆ ਗਿਆ ਫਾਈਨਲੀ। ਤੇ ਅੱਜ ਤੁਹਾਨੂੰ ਗੈਸ ਕਰਨ ਦੀ ਲੋੜ ਹੀ ਨਹੀਂ ਆ, ਅੱਜ ਸਾਡੀ ਰੇਤ ਆਉਣੀ ਆ। ਤੇ ਰੇਤ ਜਦੋਂ ਆ ਜੂ, ਆਪਾਂ ਰੇਤ ਦੀ ਵੇਟ ਕਰਦੇ ਵੀ ਕਦੋਂ ਆਉਂਦੀ ਕਦੋਂ ਨਹੀਂ। ਵੈਸੇ ਤੇ ਸ਼ਾਮ ਪੈ ਗਈ ਆ, ਪਰ ਉਹ ਜਿੱਦਾਂ ਲਿਆਉਣੀ ਆ, ਅੰਕਲ ਕਹਿੰਦੇ ਆ ਵੀ ਲਿਆਉਂਦੇ ਆ। ਤੇ ਮੈਨੂੰ ਤਾਂ ਬਹੁਤ ਖੁਸ਼ੀ, ਐਕਸਾਈਟਮੈਂਟ ਸੰਭਾਲੀ ਨਹੀਂ ਜਾਣ ਡਈ ਵੀ ਸਾਡਾ ਸਾਡੇ ਘਰ ਬਾਰ ਦੀ ਸ਼ੁਰੂਆਤ ਹੋ ਜਾਊਗੀ, ਹਨਾ, ਰੇਤ ਆ ਜੂਗੀ। ਇੱਕ ਆਸ ਜੀ ਹੁੰਦੀ ਆ ਬੰਦੇ ਨੂੰ, ਉਹ ਜਾਗ ਜੂਗੀ ਵੀ ਹਾਂ ਆ ਗਈ ਆ। ਤੇ ਬਾਕੀ ਉਹ ਆਉਂਦੀ ਆ, ਥੋੜ੍ਹੇ ਟਾਈਮ ਤੀਕ ਆ ਜਾਂਦੀ ਆ। ਤੇ ਆ ਬੱਸ ਪਰੇ ਕਰ ਦੇਣੀ ਫਿਰ ਆਪਾਂ ਹੈਰੀ ਹੋਣਾਂ ਦੀ, ਕਿਉਂਕਿ ਇਹ ਸਾਈਡ ਤੇ ਲੱਗੀ ਹੈ, ਫਿਰ ਇੱਥੇ ਲਵਾ ਲਾਂਗੇ। ਤੇ ਬਾਕੀ ਚੀਕੂ ਨੂੰ ਵੀ ਬਹੁਤ ਜ਼ਿਆਦਾ ਐਕਸਾਈਟਮੈਂਟ, ਮੇਰੇ ਲਾਗੇ ਲਾਗੇ ਭੜਕਣ ਡਿਆ ਵਾ ਬਾਹਰ। ਤੇ ਹੋਰ ਤੁਸੀਂ ਸੁਣਾਓ? ਮੈਂ ਸੋਚਿਆ ਵੀ ਇੰਟਰੋ ਹੀ ਕਰ ਦਿੰਦੇ ਆ ਜਿੰਨਾ ਚਿਰ ਨੂੰ ਰੇਤ ਆਉਂਦੀ ਹੈ, ਬਾਅਦ ਚੋਂ ਤੁਹਾਨੂੰ ਰੇਤ ਲਾਉਂਦੇ ਦੀ ਵੀ ਇੱਥੇ ਵੀਡੀਓ ਵਿਖਾ ਦਾਂਗੇ।
ਤੇ ਬਾਕੀ ਜੇ ਤੁਹਾਨੂੰ ਪਤਾ ਹੀ ਆ, ਜਦੋਂ ਘਰ ਸਟਾਰਟ ਕਰਨਾ ਹੋਵੇ ਤੇ ਐਕਸਾਈਟਮੈਂਟ ਤੇ ਹੁੰਦੀ ਆ। ਤੇ ਹੁਣ ਘਰ ਤੇ ਵੀ ਵੀਡੀਓ ਆਇਆ ਕਰਨਗੀਆਂ ਵੀ ਕਿੱਦਾਂ ਕਿੱਦਾਂ ਨਹੀਂ, ਕਿੱਥੋਂ ਤੱਕ ਕੰਮ ਪਹੁੰਚਿਆ, ਕਿੱਦਾਂ ਨਹੀਂ ਆ।
ਨਾਲ ਨਾਲ ਤੁਹਾਨੂੰ ਸਾਰਾ ਦੱਸਦੇ ਰਿਹਾ ਕਰਾਂਗੇ।
ਤੇ ਬਾਕੀ
ਤੇ ਬਾਕੀ ਤੁਹਾਡੇ ਸਾਰੇ ਦੇ ਸਪੋਰਟ ਦੇ ਸਿਰ ਤੇ ਆਪਾਂ, ਜਿੰਨਾ ਚਿਰ ਤੁਸੀਂ ਸਪੋਰਟ ਵਿਖਾਓਗੇ, ਉਨਾ ਚਿਰ ਸਾਡੇ ਵਲੋਗ ਇੱਦਾਂ ਹੀ ਹੁੰਦੇ ਰਹਿਣਗੇ।
ਹਾਂਜੀ
ਤੇ ਦਿਲੋਂ ਧੰਨਵਾਦ ਹੈ ਜਿਹੜੇ ਵੀਰ ਸਾਰੇ ਸਪੋਰਟ ਕਰਦੇ ਆ।
ਕਰਦੇ ਆ।
ਹਾਂਜੀ, ਤੇ ਹੁਣ ਆਪਾਂ ਮੈਂ ਕਿਹਾ ਚੱਲ ਬੈਠੇ ਆ, ਲੱਗਿਆ ਤੇ ਚੀਕੂ ਦੇ ਵਾਲ ਵਗਾ ਲੈਂਦੇ, ਵਾਹ ਦਿੰਦੇ ਆ, ਕਿਉਂਕਿ ਵਾਲ ਬਹੁਤ ਜ਼ਿਆਦਾ ਇਹਦੇ ਕਿਰਦੇ ਆ ਤੇ ਇਹਨੂੰ ਬਹੁਤ ਔਖਾ ਕਾਬੂ ਕਰਨਾ ਪੈਂਦਾ, ਕੰਘੀ ਨਹੀਂ ਕਰਾਉਂਦਾ।
ਇੱਕ ਤੁਸੀਂ ਇਹਦੀ ਇਹ ਪ੍ਰੋਬਲਮ ਦੱਸਿਓ ਵੀ ਇਹਨੂੰ ਜਿਹੜੇ ਆ ਜਿੱਦਾਂ ਮਿੱਟੀ ਬਹੁਤ ਖਾਂਦਾ ਹੈ ਤੇ ਘਾਹ ਖਾਂਦਾ ਹੈ ਤੇ
ਤੇ ਇਹਦੇ ਵਾਲ ਬਹੁਤ ਝੜਦੇ ਆ, ਤੇ ਮੈਂ ਕਿਹਾ ਚਲੋ ਕੰਘੀ ਕਰ ਦਿੰਦੇ ਆ। ਤੇ ਕਰਾਉਣ ਤੇ ਡਿਆ ਨੀ ਆ, ਬੜੀ ਔਖੀ ਕਰਨੀ ਪੈਣ ਡਈ ਆ। ਤੇ ਅੱਗੋਂ ਲੇਟਣੇ ਮਾਰਨ ਡਿਆ। ਵਾਲ ਇਸ ਸੀਜ਼ਨ 'ਚ ਇਹਦੇ ਕੁੱਤੇ ਦੇ ਝੜਦੇ ਹੁੰਦੇ ਆ। ਤੇ ਬਾਕੀ ਬਹੁਤ ਜ਼ਿਆਦਾ ਤੰਗ ਕਰਨ ਡਿਆ, ਹੁਣ ਕੰਘੀ ਕਰਾਉਣ ਲੱਗਾ। ਇਹ ਜੀ ਵੱਢੇਗਾ ਦੰਦੀ? ਦੰਦੀ ਨਹੀਂ ਵੱਢਦਾ, ਜਿੱਦਾਂ ਹੱਥ ਚੱਟੀ ਜਾਣੇ ਇਹਨੇ ਜਦੋਂ ਹੱਥ ਮੂੰਹ 'ਚ ਪਾ ਲਈਏ। ਤੇ ਆਹ ਵੇਖ ਲਓ, ਟੇਢਾ ਹੋ ਗਿਆ ਜੀ ਵੀ ਮੇਰੇ ਨਾਲ ਖੇਡਣ ਲੱਗੇ ਆ। ਤੇਰਾ ਖੇਡਣ ਨਹੀਂ ਲੱਗੇ, ਤੇਰੇ ਵਾਲ ਬਹੁਤ ਲੱਗੇ ਆ ਚੀਕੂ। ਚੱਲ।
ਹਾਂਜੀ, ਹੁਣ ਆ ਗਈ ਸਾਡੀ ਖਾਣ ਪੀਣ ਨੂੰ ਵੀ। ਤੇ ਜਿੱਦਾਂ ਤੁਹਾਨੂੰ ਪਤਾ ਆਪਾਂ।
ਤੇ ਪਾਪਾ ਹੁਣ ਗੱਡੀ ਆ ਬੱਸ ਸਕੂਲ ਵੈਨ ਪਰੇ ਕਰਦੇ ਆ ਕਿ ਤੇ ਇਹਦੀ ਡਰਾਈਵਰ ਚਾਬੀ ਵਿੱਚ ਹੀ ਛੱਡ ਦਿੰਦਾ ਵਾ ਵੀ ਸਾਨੂੰ ਗਾਂਹ ਪਿਛਾਂਹ ਕਰਨੀ ਪੈਂਦੀ ਕਈ ਯਾਰ। ਤੇ ਪਾਪਾ ਕਰਦੇ ਹੁਣ ਬੈਕ, ਤੇ ਉਧਰ ਰੇਤ ਵਾਲਾ ਆ ਗਿਆ ਵਾ, ਟਰੱਕ ਆ ਗਿਆ ਵਾ। ਤੇ ਤੇ ਜਿਹੜੀ ਚੀਜ਼ ਦਾ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਆ ਗਈ ਆ। ਤੇ ਹੈਰੀ ਹੁਣੀ ਵੀ ਆ ਹੈਰੀ ਵੀ ਆ ਗਿਆ ਵਾ ਤੇ ਇੱਥੇ ਰੇਤ ਲਵਾਉਣ ਲੱਗੇ ਆ। ਤੇ
ਦੇਖੋ ਉਧਰ।
ਤੇ ਇੱਧਰ ਰੇਤ ਲੱਥ ਚੁੱਕੀ ਆ। ਤੇ ਬਾਬਾ ਦੀਪ ਸਿੰਘ ਜੀ ਤੁਹਾਡਾ ਧੰਨਵਾਦ, ਤੁਹਾਡੇ ਕਰਕੇ ਆਪਾਂ, ਕਈ ਵੀਰ ਕਹਿੰਦੇ ਕਮੈਂਟਾਂ 'ਚ ਵੀ ਤੁਸੀਂ ਇਹਨਾਂ ਮਤਲਬ ਖੁਸ਼ ਰਹਿੰਦੇ ਜੇ, ਬਾਬਾ ਦੀਪ ਸਿੰਘ ਕਰਕੇ ਆਪਾਂ ਖੁਸ਼ ਰਹਿੰਦੇ ਵੀਰੇ। ਜੇ ਉਹ ਸਾਨੂੰ ਖੁਸ਼ ਰੱਖਦਾ ਤੇ ਅਸੀਂ ਰਹਿੰਦੇ ਆ। ਮਹਾਰਾਜ ਨੇ ਮਹਾਰਾਜ ਕਿਰਪਾ ਕਰਦਾ ਤੇ ਆਪਾਂ ਖੁਸ਼ ਰਹਿੰਦੇ, ਸਾਡੇ ਚਿਹਰੇ ਤੇ ਹਮੇਸ਼ਾ ਸਮਾਈਲ ਰਹਿੰਦੀ ਆ। ਬਾਪੂ ਬਾਪੂ ਨੇ ਕਿਰਪਾ ਕੀਤੀ ਆ। ਤੇ ਪਹਿਲਾਂ ਜਦੋਂ ਆਪਾਂ ਨਹੀਂ ਸੀ ਜਾਂਦੇ ਤੇ ਸਾਡੇ ਤੇ ਹੈ ਨਹੀਂ ਸੀ ਪੱਲੇ, ਤੇ ਜਦੋਂ ਹੁਣ ਆਪਾਂ ਜਾਣ ਲੱਗ ਪਏ ਤੇ ਬਹਿਰਾ ਬਹਿਰਾ ਕਰਾਤੀ, ਕਹਿੰਦੇ ਬੱਲੇ ਬੱਲੇ ਕਰਾਤੀ, ਬਹਿਰਾ ਬਹਿਰਾ ਕਰਾਤੀ ਆ ਉਹਨੇ। ਮਹਾਰਾਜ ਦੀ ਕਿਰਪਾ ਇੰਨੀ ਆ।
ਇੱਥੇ ਕਰਦੇ ਖਾਲੀ। ਜਿੰਨੀ ਚੁੱਕੀ ਆ ਪੂਰਾ ਜੱਕ ਚੁੱਕ ਦੇ, ਕੋਈ ਗੱਲ ਨਹੀਂ।
ਤੇ ਬਾਕੀ ਇਹ ਇਹੋ ਕਹਿਣਾ ਚਾਹੁੰਦੇ ਆ ਵੀ ਸਾਰੇ ਜਾਣੇ ਟਰਸਟ ਕਰੋ ਆਪਣੇ ਗੁਰੂਆਂ ਤੇ, ਟਰਸਟ ਕਰੋ, ਯਕੀਨ ਕਰੋ ਤੇ ਇੱਕ ਦਿਨ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੂ, ਕੋਈ ਨਹੀਂ। ਤੇ ਬਾਕੀ ਆਪਣੇ ਆਪਣੇ ਰੱਬ ਤੇ ਯਕੀਨ ਰੱਖਿਆ ਕਰੋ ਵੀਰੇ, ਉਹ ਦਿੰਦੇ ਆ। ਰੱਬ ਦੇ ਘਰ ਦੇਰ ਆ, ਹਨੇਰ ਹੈ ਨਹੀਂ। ਉਹਨੇ ਸੁਣ ਲੈਂਦਾ ਮਹਾਰਾਜ ਜੇ ਸੱਚੇ ਮਨੋਂ ਜਾਈਏ ਤੇ। ਤੇ ਬਾਕੀ ਜਿਹੜੇ ਹੁਣ ਰੇਤ ਲੈ ਕੇ ਆਏ ਸੀ ਡਰਾਈਵਰ ਵੀਰ, ਉਹਨਾਂ ਨੂੰ ਆਪਾਂ ਚਾਹ ਪਾਣੀ ਪਿਆਉਣ ਡੈ ਪਏ। ਤੇ ਉਹ ਤੇ ਆ ਹੁਣ ਪਾਪਾ ਸਾਨੂੰ ਟਿਊਸ਼ਨ ਤੋਂ ਲੈ ਕੇ ਆਉਣ ਡਿਆ। ਅੰਕਲ ਬੈਠੇ ਆ ਬਲੂ ਪੱਗ ਵਾਲੇ ਸਾਹਮਣੇ, ਤੇ ਇਹਨਾਂ ਕੋਲ ਹੀ ਆਪਾਂ ਸਾਰਾ ਮਟੀਰੀਅਲ ਦਾ ਸਮਾਨ ਲੈਣਾ ਵਾ। ਤੇ ਆਂਦੇ ਜੋ ਰੇਟ ਤੁਹਾਨੂੰ ਪਿੱਛੋਂ ਆਊਗਾ ਸਾਨੂੰ ਤੇ ਉਹੀ ਤੁਹਾਨੂੰ ਦਵਾਂਗੇ। ਬਹੁਤ ਚੰਗੇ ਅੰਕਲ, ਸਾਨੂੰ ਪਿਆਰ ਕਰਦੇ ਆ ਨਾ। ਸੋ ਅੱਜ ਬਲੌਗ ਦਾ ਦੂਜਾ ਦਿਨ ਆ ਤੇ ਆਪਾਂ ਲਾ ਲਏ ਸਕੰਜੇ, ਤੇ ਦਾਦੀ ਉਧਰੋਂ ਪੈਨਸ਼ਨ ਕਢਾ ਕੇ ਲਿਆਉਂਦੀ ਆ, ਲਿਆਈ ਆ, ਤੇ ਪੈਨਸ਼ਨ ਕਢਾ ਕੇ ਤੇ ਆਪਣਾ ਸਮਾਨ ਵੀ ਲਿਆਏ ਆ ਥੋੜਾ ਜਿਹਾ। ਤੇ ਸਾਡੇ ਖਾਲੀ ਮੰਗਾਏ ਤੇ ਬਰ ਹੋਰ ਕੁਛ ਹੀ ਮਿਲਿਆ ਨੀ ਕੁਛ, ਤੇ ਕੇਲੇ ਲੈ ਆਏ ਆ ਤੇ ਕਹਿੰਦੇ ਬਨਾਨਾ ਸ਼ੇਕ ਬਣਾਓ ਤੇ ਪੀਓ। ਤੇ ਹੋਰ ਠੀਕ ਸਾਰਿਆਂ ਕੀ ਹਾਲ ਚਾਲ ਆ? ਲਓ ਜੀ, ਤੇ ਦਾਦੀ ਪੈਨਸ਼ਨ ਕਢਾ ਕੇ ਲਿਆਈ ਆ ਤੇ ਦਾਦੀ ਨੂੰ ਆਪਾਂ ਪੈਸੇ ਮੰਗਦੇ ਆ ਤੇ ਬਾਅਦ ਚੋਂ ਆਪਾਂ ਖਾਣ ਨੂੰ ਲਿਆਵਾਂਗੇ ਇਹਨੇ ਪੈਸੇ ਦਾ। ਦਾਦੀ, ਪੈਸੇ ਦੇ ਦਿਓ ਥੋੜੇ ਬਹੁਤੇ।
ਆਹ ਵੇਖ ਲਓ, ਸੌ ਰੁਪਈਆ ਮਿਲ ਗਿਆ ਵਾ ਤੇ ਹੁਣ ਬਸ ਸਾਡੀ ਮੌਜ ਵੱਜ ਗਈ ਹਫਤੇ ਦੀ। ਹਫਤੇ ਦੀ ਮੈਂ ਖਰਚੀ ਜਾਣੇ ਆ।
ਤੇ ਮੇਰੇ
ਤੇ ਤਰਿਪਤ ਦੇ ਤਰਿਪਤ ਦਾ ਹਿੱਸਾ ਰਹਿ ਗਿਆ ਜੇ।
ਮੇਰਾ ਹਿੱਸਾ ਮੇਰਾ।
ਚੱਲ ਦੋਵੇਂ ਜਾਣੇ ਵਿੱਚ ਕਰ ਲਾਂਗੇ ਪੰਜਾਹ ਪੰਜਾਹ, ਤੈਨੂੰ ਵੀ ਦਿੱਤੇ ਆ, ਤੇਰਾ ਵੀ ਵਿੱਚ ਹੀ ਹਿੱਸਾ ਵਾ। ਤੇ ਸੌ ਮਿਲ ਗਿਆ ਵਾ ਤੇ ਹੁਣ ਬਸ ਆਪਣਾ ਹਫਤੇ ਤੀਕ ਸਰ ਗਿਆ ਵਾ।
ਹਾਂਜੀ, ਮੰਗਾਏ ਤੇ ਆਪਾਂ ਸਮੋਸੇ ਹੀ ਜਾਂ ਬਰਗਰ ਹੀ, ਤੇ ਉਹ ਕੁਝ ਮਿਲਿਆ ਨਹੀਂ। ਦਾਦੀ ਨਾਲ ਕੇਲੇ ਲਿਆਏ ਆ ਤੇ ਨਾਲੇ ਸੌ ਰੁਪਈਆ ਦੇ ਦਿੱਤਾ ਵਾ ਤੇ ਸਾਨੂੰ ਬਚ ਕੇ ਮੌਜਾਂ ਤੇ ਹੁਣ ਖਾਵਾਂਗੇ ਨਾਲੇ ਤੇ ਨਾਲੇ ਨਜ਼ਾਰੇ ਲਵਾਂਗੇ।
ਤੇ ਹੁਣ ਦਾਦੀ ਉਧਰ ਪਾਪਾ ਨੂੰ ਵੀ ਪੈਸੇ ਦੇਣ ਡਈ ਆ ਤੇ ਏਦਾਂ ਹੀ ਦਾਦੀ ਦੇ ਦਿੰਦੇ ਆ ਜਦੋਂ ਪੈਨਸ਼ਨ ਕਢਾ ਕੇ ਲਿਆਉਣ, ਕਦੀ ਕਦੀ ਦੇ ਦਿੰਦੇ ਆ ਤੇ ਕਦੀ ਕਦੀ ਖਾਣ ਨੂੰ ਲੈ ਆਉਂਦੇ ਆ ਜਦੋਂ ਖਾਣ ਨੂੰ ਲਿਆਉਣਾ ਹੋਵੇ।
ਕਿਹੜਾ? ਰਮਨ ਮੋੜ ਦੂਗਾ, ਇੱਥੇ ਰੱਖ ਮੋੜ ਦੂ, ਕੀ ਕਰ
ਤੇ ਅੱਜ ਖਾਣ ਨੂੰ ਨਹੀਂ ਕੋਈ ਮਿਲਿਆ ਤੇ ਪੈਸੇ ਦੇ ਦਿੱਤੇ ਆ
ਤੇ ਮੋੜਨਾ ਕਿਉਂ ਨਹੀਂ? ਕੀ ਆ,
ਤੇ ਪਾਪਾ ਨੂੰ ਵੀ ਦੇ ਦਿੱਤੇ ਥੋੜੇ ਬਹੁਤੇ, ਪਾਪਾ ਨੇ ਮੈਂ ਲੈਣੇ
ਜਿੱਪ ਖਰਾਬ ਹੋ ਗਈ ਆ? ਰਹਿਣ ਦੇ ਵਿੱਚ ਉਹਨੂੰ ਕਹਿ ਦਾਂਗੇ ਤਾਂ ਫਿਰ ਮੋੜ ਦਾਂਗੇ,
ਪਰ ਦਾਦੀ ਨੇ ਦੇ ਦਿੱਤੇ। ਤੇ ਬਾਕੀ ਮੈਂ ਤੇ ਫੋਨ ਹੀ ਵੇਖਣ ਡਿਆ ਅਜੇ।
ਮੋੜ ਲਾਂਗੇ ਤੇਰਾ। ਲਿਆ ਬਣਾ ਦੇਣਾ ਮੈਂ ਤੇ ਚਾਹ ਲਿਆ। ਸੀਮਟ ਆ ਗਿਆ ਵੀ ਲਿਆ।
ਸੌ ਵਾਰੀ ਮੈਂ ਤਾਂ ਲਾਈ। ਆਂਦੇ ਗੁਰਦੁਆਰੇ ਲਾਉਣਾ ਯਾਰ, ਮੈਂ ਕਿਹਾ ਪੈਂਡਾ ਬੜਾ ਵਾ। ਆਂਦੇ ਚੱਲ ਗੁਰਦੁਆਰੇ ਲਾਉਣਾ, ਮੈਂ ਚੱਲ ਆ ਜਾ ਭਰਾ ਲਾਉਣਾ ਗੁਰਦੁਆਰੇ। ਸਤਿ ਸ਼੍ਰੀ ਅਕਾਲ। ਗੁਰਦੁਆਰੇ ਮੈਂ ਚੱਲ ਗਿਆ ਗੁਰਦੁਆਰੇ।
ਤੇ ਹਾਂਜੀ, ਅੱਜ ਸਾਡੇ ਵਲੋਗ ਸ਼ੁਰੂ ਕੀਤੇ ਨੂੰ ਜਿੱਦਾਂ ਤੁਹਾਨੂੰ ਪਤਾ ਹੀ ਹੈ ਦੂਜਾ ਦਿਨ ਆ। ਕੱਲ੍ਹ ਜਿੱਦਾਂ ਰੇਤ ਆ ਗਈ ਸੀ ਤੇ ਅੱਜ ਸੀਮੈਂਟ ਵੀ ਆ ਗਿਆ ਵਾ ਤੇ ਇੱਦਾਂ ਹੀ ਹੌਲੀ ਹੌਲੀ ਕੰਮ ਹੁਣ ਕਰਾਂਗੇ ਸਟਾਰਟ।
ਸੌ ਵਾਰੀ ਮੈਂ ਤਾਂ ਲਾਈ। ਆਂਦੇ ਗੁਰਦੁਆਰੇ ਲਾਉਣਾ ਯਾਰ, ਮੈਂ ਕਿਹਾ ਪੈਂਡਾ ਬੜਾ ਵਾ। ਆਂਦੇ ਚੱਲ ਗੁਰਦੁਆਰੇ ਲਾਉਣਾ, ਮੈਂ ਚੱਲ ਆ ਜਾ ਲਾਉਣਾ ਗੁਰਦੁਆਰਾ।
ਸ਼ਾਇਦ ਐਤਵਾਰ ਆਪਾਂ ਨੀਂਹ ਪੱਥਰ ਰੱਖ ਦਈਏ ਘਰ ਦਾ।
ਸਤਿ ਸ਼੍ਰੀ ਅਕਾਲ। ਗੁਰਦੁਆਰੇ ਮੈਂ ਚੱਲ ਗਿਆ ਗੁਰਦੁਆਰੇ।
ਤੇ ਚਲੋ ਬਾਕੀ ਕਿਰਪਾ ਬਾਬੇ ਦੀਪ ਸਿੰਘ ਦੀ, ਬਾਬੇ ਦੀਪ ਸਿੰਘ ਦੀ, ਬਾਬੇ ਦੀ ਕਿਰਪਾ ਚਾਹੀਦੀ, ਬੰਦਾ ਤੇ ਕੀ ਕਰ ਸਕਦਾ ਵਾ। ਬਾਕੀ ਹੁਣ ਹੌਲੀ ਹੌਲੀ ਇੱਦਾਂ ਕੰਮ ਹੋ ਜਾਊਗਾ ਸ਼ੁਰੂ। ਤੇ ਮੈਂ ਕਹਿੰਦਾ ਵਾਂ ਵੀ ਸਾਡੀ ਤੇ ਇਹੋ ਅਰਦਾਸ ਆ ਵੀ ਬਾਬਾ ਜਿੱਦਾਂ ਸਾਡੀ ਸੁਣੀ ਸਾਰਿਆਂ ਦੀ ਸੁਣੇ। ਚਲੋ ਜਿਹਦਾ ਘਰ ਬਣ ਗਿਆ ਉਹਦਾ ਸਾਰਾ ਕੁਝ ਵਿੱਚੇ ਆ ਜਾਂਦਾ। ਜਿੱਦਾਂ ਤੁਹਾਨੂੰ ਪਤਾ ਵੀ ਆਪਾਂ ਟੀਨਾਂ ਥੱਲੇ ਰਹਿਣ ਦੇ ਹਾਂ ਤੇ ਹੁਣ ਜਿੱਦਾਂ ਮੀਂਹ ਪੈਣ ਡਿਆ, ਹਾਲੇ ਵੀ ਮੀਂਹ ਪੈਣ ਡਿਆ ਮਾੜਾ ਮਾੜਾ, ਤੇ ਜਿੱਦਾਂ ਮੀਂਹ ਜ਼ਿਆਦਾ ਤੇਜ਼ ਤੇਜ਼ ਆਉਂਦਾ ਤੇ ਡਰ ਲੱਗਦਾ ਵਾ। ਤੇ ਚਲੋ ਸਾਡਾ ਵੀ ਹੁਣ ਪੱਕਾ ਘਰ ਪਊਗਾ, ਕਰਤੀ ਬਾਬਾ ਜੀ ਨੇ ਕਿਰਪਾ, ਹੌਲੀ ਹੌਲੀ ਆਪੇ ਕੰਮ ਹੁੰਦਾ ਰਹੂਗਾ ਤੇ ਤੁਹਾਨੂੰ ਵੀ ਵਿਖਾਵਾਂਗੇ। ਹੁਣ ਸੀਮਟ ਵੀ ਆ ਗਿਆ ਵਾ ਤੇ ਹੁਣ ਸ਼ਾਇਦ ਐਤਵਾਰ ਆਪਾਂ ਕੰਮ ਚਾਲੂ ਕਰ ਦਈਏ। ਹਾਂਜੀ, ਤੇ ਤੁਸੀਂ ਸੋਚਦੇ ਹੋਵੋਗੇ ਵੀ ਇੱਟਾਂ ਤੇ ਇੰਨਾ ਮਹੀਨੇ ਦੋ ਹੀ ਹੋ ਚੱਲੇ I think ਉੱਧਰੋਂ ਢਾਹ ਕੇ ਲਿਆਂਦੀਆਂ ਨੂੰ, ਤੇ ਤੁਸੀਂ ਇੰਨਾ ਲੇਟ ਕਿਉਂ ਪਾਇਆ ਕੰਮ? ਤੇ ਸਾਨੂੰ ਇਹ ਸੀ ਵੀ ਇੱਥੇ ਜਿਹੜੀ ਭਰਤ ਆ ਉਹ ਬੜੀ ਪੈਣੀ ਮਿੱਟੀ, ਤੇ ਸਾਨੂੰ ਇਹ ਕਣਕਾਂ ਵੱਢ ਕੇ ਚਲੋ ਆਪਣੀ ਆਪਣੀ ਪੈਲੀ 'ਚੋਂ ਪੈ ਜੂਗੀ ਤੇ ਸਾਨੂੰ ਥੋੜ੍ਹੀ ਜਿਹੀ ਰਿਆਇਤ ਹੋ ਜੂਗੀ, ਤੇ ਇਸ ਕਰਕੇ ਥੋੜ੍ਹਾ ਕੰਮ ਢਿੱਲਾ ਪਾਇਆ ਸੀ। ਤੇ ਚਲੋ ਹੁਣ ਬਾਕੀ ਹੁੰਦਾ ਹੀ ਰਹੂਗਾ ਕੰਮ, ਤੇ ਤੁਹਾਨੂੰ ਵਿਖਾਉਣਾ ਹੀ ਆ ਤੁਹਾਡੇ ਨਾਲ ਤੇ ਆਪਾਂ ਵਾਂ।
ਤੇ ਹਾਂਜੀ, ਮੀਂਹ ਪੈ ਗਿਆ ਹਟਿਆ, ਬੜਾ ਮੀਂਹ ਪਿਆ ਵਾ ਤੇ ਤੁਹਾਨੂੰ ਵਿਊ ਵਿਖਾਉਂਦੇ ਬਾਹਰ ਦਾ, ਬੜਾ ਸੋਹਣਾ ਹੋ ਡਿਆ ਵਾ। ਤੇ ਇੱਥੇ ਆਪਾਂ ਬਾਲੇ ਰੱਖੇ ਆ, ਘਰ ਢਾਹ ਕੇ ਪੁਰਾਣਾ ਉਹ ਬਾਲੇ ਵਾਲਾ ਸੀ ਤੇ ਉਹ ਸੁਹਾਗਾ ਸਾਡਾ। ਤੇ ਵਿਊ ਵੀ ਚੈੱਕ ਕਰੋ ਤੁਸੀਂ।
ਉਹ ਟਰੈਕਟਰ ਲੱਗਾ ਪਰੇ।
ਉਹ ਤਰਪਾਲ ਪਾ ਕੇ ਆਪਾਂ ਟਰੈਕਟਰ ਲਾਇਆ ਵਾ, ਬਾਹਰ ਹੀ ਲਾਉਣਾ ਪੈਂਦਾ ਵਾ। ਚਲੋ ਤੇ ਬਾਕੀ ਰੱਬ ਹੁਣ ਇੰਨਾ ਕੁ ਮੀਂਹ ਪਾਇਆ ਵਾ, ਹੋਰ ਨਾ ਪਾਏ ਰੱਬ, ਗਰੀਬਾਂ ਨੂੰ ਫਸਲ ਫੁਸਲ ਵੱਢ ਲੈ। ਤੇ ਬਾਕੀ ਹੁਣ ਮੌਸਮ ਤੇ ਖਰਾਬ ਹੈ, ਪਰ ਚਲੋ ਕੋਈ ਗੱਲ ਨਹੀਂ। ਤੇ ਬਾਕੀ ਆ ਉਹ ਟਰੈਕਟਰ ਲਾਇਆ ਆਪਾਂ ਬਾਹਰ ਹੀ, ਜਦੋਂ ਘਰ ਪੈ ਗਏ ਕੋਈ ਨਹੀਂ, ਉਹ ਵੀ ਅੰਦਰ ਹੀ ਆ ਜਾਣਾ, ਇੱਥੇ ਲੱਗ ਜਿਆ ਕਰੂਗਾ ਜਿੱਥੇ ਹੁਣ ਆਪਾਂ ਰਹਿੰਦੇ ਫਿਲਹਾਲ। ਪਹਿਲਾਂ ਇੱਥੇ ਲੱਗਦਾ ਹੁੰਦਾ ਸੀ ਤੇ ਫਿਰ ਫਿਰ ਆਪਾਂ ਇੱਥੇ ਆ ਗਏ ਤੇ ਟਰੈਕਟਰ ਬਾਹਰ ਲਾਉਣਾ ਪਿਆ। ਚਲੋ ਕੋਈ ਨਹੀਂ, ਤੇ ਸਮਾਨ ਵੀ ਆ ਗਿਆ ਵਾ ਸਾਰਾ ਤੇ ਪੈ ਹੀ ਜਾਣਾ ਉਹ ਤੇ ਛੇਤੀ ਹੈ, ਬਸ ਮਿਸਤਰੀ ਡਾਉਣਾ ਉਹ ਤੇ। ਤੇ ਇੰਨੀਆਂ ਕੁ ਗੱਲਾਂ ਕਰਦੇ ਹੋਏ ਬਲੌਗ the and ਕਰਦੇ ਆ, ਫਿਰ ਆਪਾਂ ਟਿਊਸ਼ਨ ਚੱਲ ਜਾਣਾ ਵਾ। ਤੇ ਹੋ ਬਾਕੀ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਚੀਕੂ ਵੀ ਪਤਾ ਨਹੀਂ ਕਿਹਨੂੰ ਪੈਣ ਡਿਆ ਵਾ। ਚੀਕੂ।